ਅਸਲਾਮ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਦੀ ਅਠਾਰਾਂ ਅਗਸਤ ਨੂੰ ਹੋਣ ਜਾ ਰਹੀ ਹੈ ਜਮਾਨਤ, ਕਿਉਂਕਿ ਦੋ ਜੱਜਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਦੇ ਦਿੱਤਾ ਹੈਗਾ ਵਾ। ਤੇ ਦੂਜੇ ਪਾਸੇ ਕਰਨਲ ਬਾਠ ਦੇ ਮਾਮਲੇ ਵਿੱਚ ਚਾਰ ਐਸਐਚਓ ਜਿਹੜੇ ਸ਼ਾਮਲ ਤਫਤੀਸ਼ ਸੀ, ਜਿਹੜਾ ਦੋਸ਼ੀ ਸੀਗੇ, ਸੀਬੀਆਈ ਨੇ ਆਪਣੀ ਜਾਂਚ ਪੜਤਾਲ ਮੁਕੰਮਲ ਕੀਤੀ ਔਰ ਉਹਨਾਂ ਨੂੰ ਪਹੁੰਚਾਇਆ ਅੰਜਾਮ ਤੱਕ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਇੱਕ ਪਾਸੇ ਕਰਨਲ ਮਾਮਲੇ ਦੇ ਵਿੱਚ ਐਸਐਸਪੀ ਨਾਨਕ ਤੇ ਬਹੁਤ ਵੱਡਾ ਐਕਸ਼ਨ ਔਰ ਦੂਜੇ ਪਾਸੇ Bikram Singh Majithia, ਜਿਹੜਾ ਕਿ ਬਾਰ-ਬਾਰ ਉਹਨਾਂ ਦੀ ਪਟੀਸ਼ਨ ਖਾਰਜ ਹੁੰਦੀ ਜਾ ਰਹੀ ਸੀ, ਔਰ ਦੂਜੇ ਪਾਸੇ ਅਠਾਰਾਂ ਅਗਸਤ ਯਾਨੀ ਅੱਜ ਤੋਂ ਦੋ ਦਿਨ ਬਾਅਦ Bikram Singh Majithia ਜਮਾਨਤ ਤੇ ਛੁੱਟ ਜਾਣਗੇ। ਮਾਮਲਾ ਬਹੁਤ ਵੱਡਾ ਯਾਨੀ ਕਿ ਗੰਭੀਰ ਮਾਮਲਾ ਹੈ, ਕਿਉਂਕਿ ਹਾਈ ਕੋਰਟ ਦੇ ਦੋ ਜੱਜਾਂ ਦਾ ਫੈਸਲਾ, ਆਖਰ ਉਹਨਾਂ ਦੇ ਵਕੀਲ ਕੀ ਕਹਿ ਰਹੇ ਨੇ ਉਹ ਵੀ ਤੁਹਾਡੇ ਅੱਜ ਸਾਹਮਣੇ ਧਰਾਂਗੇ। ਔਰ ਦੂਜੇ ਪਾਸੇ ਕਰਨਲ ਬਾਠ ਦੀ ਜਿਹੜੀ ਪਤਨੀ ਹੈ ਉਹਨੂੰ ਸੰਤੁਸ਼ਟੀ ਕਿਵੇਂ ਮਿਲ ਗਈ ਹੈ, ਯਾਨੀ ਬਹੁਤ ਲੰਮੇ ਸਮੇਂ ਤੋਂ ਉਹਨਾਂ ਦੀ ਪਤਨੀ ਆਪਣੇ ਪਰਿਵਾਰ ਦੇ ਲਈ ਬਹੁਤ ਵਾਰ ਧਰਨੇ ਵੀ ਲਾਏ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਤੱਕ ਵੀ ਪਹੁੰਚੇ, ਇੱਥੋਂ ਤੱਕ ਕਿ ਜਿਹੜੇ ਰਾਜਨਾਥ ਸਿੰਘ ਨੇ ਰਕਸ਼ਾ ਮੰਤਰੀ ਫੌਜ ਦੇ, ਉਹਨਾਂ ਤੱਕ ਵੀ ਜਾਂਦੀ ਹੈ, ਪਰ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਸੀ। ਅੱਜ ਜਿਹੜੀ ਇਨਸਾਫ ਦੀ ਘੜੀ ਤੁਸੀਂ ਵੇਖਣ ਜਾ ਰਹੇ ਹੋ ਕਰਨਲ ਮਾਮਲੇ ਦੇ ਵਿੱਚ ਐਸਐਸਪੀ ਨਾਨਕ ਸਿੰਘ ਪਟਿਆਲਾ ਦੇ, ਜਿਹੜੇ ਕਿ ਉਹਨਾਂ ਚਾਰ ਦੋਸ਼ੀਆਂ ਨੂੰ ਬਚਾਉਣ ਦੀ ਖਾਤਰ ਇੱਕ ਆਪਣੀ ਹੀ ਨੌਕਰੀ ਨੂੰ ਦਾਅ ਤੇ ਲਾ ਗਏ ਸੀਗੇ, ਤਾਂ ਜਦੋਂ ਜਸਪ੍ਰੀਤ ਸਿੰਘ ਦਾ ਨਾਲ ਨਾਲ ਐਨਕਾਊਂਟਰ ਹੁੰਦਾ, ਉਹਨਾਂ ਚਾਰ ਐਸਐਚਓ ਦੇ ਕਾਰਨ ਐਸਐਸਪੀ ਤੋਂ ਉਹ ਡੀਆਈਜੀ ਬਣ ਗਏ ਸੀ। ਤਾਂ ਹੁਣ ਪੰਜਾਬ ਦੇ ਅੰਦਰ ਇਹਨਾਂ ਦੋਵੇਂ ਵੱਡੀਆਂ ਖਬਰਾਂ ਨੇ ਤਰਥੱਲੀ ਮਚਾ ਦਿੱਤੀ ਹੈ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਕਰਨਲ ਮਾਮਲੇ ਦੇ ਵਿੱਚ ਵੀ ਇਹ ਖਬਰ ਸੁਣਨਾ ਚਾਹੁੰਦੇ ਸੀ ਕਿ ਭਾਈ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਅਦਾਲਤ ਜਾਂ ਉਹਨਾਂ ਨੂੰ ਪੰਜਾਬ ਦੀ ਪੁਲਿਸ, ਪੰਜਾਬ ਦੀ ਪੁਲਿਸ ਤੋਂ ਤਾਂ ਇਹਨਾਂ ਨੇ ਇਨਕਾਰ ਹੀ ਕਰ ਦਿੱਤਾ ਸੀ। ਕਹਿੰਦੇ ਨਾ ਤਾਂ ਪੰਜਾਬ ਦੀ ਪੁਲਿਸ ਸਾਨੂੰ ਇਨਸਾਫ ਦੇ ਸਕਦੀ ਹੈ ਔਰ ਨਾ ਪੰਜਾਬ ਦੀ ਸਰਕਾਰ। ਜੇਕਰ ਇਨਸਾਫ ਦੇ ਸਕਦੀ ਹੈ ਤਾਂ ਸਾਨੂੰ ਭਾਈ ਸੀਬੀਆਈ ਅਦਾਲਤ ਹੈ ਜਿਹੜੀ ਉਹ ਦੇ ਸਕਦੀ ਹੈ। ਸੀਬੀਆਈ ਏਜੰਸੀ ਤੇ ਐਵੇਂ ਨਹੀਂ ਲੋਕ ਮੰਗ ਕਰਦੇ, ਦਰਅਸਲ ਦੇ ਵਿੱਚ ਉਹਨਾਂ ਨੇ ਨਾਨਕ ਸਿੰਘ ਐਸਐਸਪੀ ਨੂੰ ਵੀ ਕਟਹਿਰੇ ਦੇ ਵਿੱਚ ਖੜਾ ਕਰ ਲਿਆ। ਤਾਂ ਪਹਿਲੀ ਖਬਰ ਹੈ ਜਿਹੜੀ ਕਿ ਨਾਨਕ ਐਸਐਸਪੀ ਤੇ ਕਿਹੜਾ ਐਕਸ਼ਨ ਹੋ ਗਿਆ, ਇਹ ਵੀ ਤੁਹਾਨੂੰ ਉਹਨਾਂ ਦੀ ਪਤਨੀ ਦੇ ਮੂੰਹੋਂ ਸੁਣਾਵਾਂਗੇ। ਉਸ ਤੋਂ ਬਾਅਦ Bikram Singh Majithia ਜਮਾਨਤ ਤੇ ਅਠਾਰਾਂ ਅਗਸਤ ਨੂੰ ਕਿਵੇਂ ਛੁੱਟਦੇ ਨੇ, ਤੁਹਾਡੇ ਨਾਲ ਖਬਰ ਸਾਂਝੀ ਕਰਾਂਗੇ ਜਿਹੜੀ ਕਿ ਬੜੀ ਹੀ ਅਹਿਮ ਹੈ, ਕਿਉਂਕਿ ਪੰਜਾਬ ਦੇ ਅੰਦਰ Bikram Singh Majithia ਨੂੰ ਲੈ ਕੇ ਹਰ ਰੋਜ਼ ਬਹੁਤ ਵੱਡਾ ਰੌਲਾ ਪੈਂਦਾ ਹੈ। ਇੱਕ ਪਾਸੇ ਇਹਨਾਂ ਦੇ ਵਕੀਲ ਨੇ, ਦੂਜੇ ਪਾਸੇ ਸਰਕਾਰੀ ਵਕੀਲ ਨੇ ਔਰ ਤੀਜਾ ਨੰਬਰ ਜਿਹੜੀ ਵਿਜੀਲੈਂਸ ਬਿਊਰੋ ਔਰ ਦੂਜੇ ਪਾਸੇ ਸਰਕਾਰ ਪੰਜਾਬ ਦੀ। ਉਹ ਕਹਿੰਦੇ ਜੀ ਅਸੀਂ ਬਾਹਰ ਨਹੀਂ ਆਉਣ ਦੇਣਾ, ਪਰ ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਵਕੀਲ ਨੇ ਉਹਨਾਂ ਦਾ ਇੱਕ ਬਹੁਤ ਵੱਡਾ ਠੋਸ ਬਿਆਨ ਆਇਆ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਤਾਂ ਪਹਿਲਾਂ ਹੁਣ ਕਰਨਲ ਬਾਠ ਦੀ ਪਤਨੀ ਕੀ ਕਹਿ ਰਹੀ ਹੈ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਅਗਲੀ ਅਪਡੇਟ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਤੇ ਹੈ, ਸੁਣੋ।
ਜੀ ਬਿਲਕੁਲ ਜੀ, ਡਿਪਾਰਟਮੈਂਟਲ ਇਨਕੁਆਇਰੀ ਜਿਹੜੀ ਹੈ ਉਹ ਪਿਛਲੇ ਜਿਹੜੀ ਪੰਤਾਲੀ ਡੇਜ਼ ਤੇ ਜੋ ਨਾਨਕ ਸਿੰਘ ਸੀਗੇ, ਜਿਨ੍ਹਾਂ ਨੇ ਇਹ ਡਿਪਾਰਟਮੈਂਟਲ ਇਨਕੁਆਇਰੀ ਨੂੰ ਪੈਂਡਿੰਗ ਕਰ ਦਿੱਤਾ ਗਿਆ ਸੀ because he was the main culprit of delay. ਜਿਹੜੀ ਐਫ ਆਈ ਆਰ ਡਿਲੇ ਹੋਈ ਹੈ ਔਰ ਇਹ ਜਿਹੜਾ ਮਾਮਲਾ ਖਰਾਬ ਹੋਇਆ ਇੱਥੇ ਤੱਕ, ਉਹ ਜਿਹੜੇ ਇਹ ਚਾਰ ਐਸਐਚਓਜ਼ ਨੂੰ ਸ਼ਹਿ ਦਿੱਤੀ ਹੈ, ਉਹ ਨਾਨਕ ਸਿੰਘ ਸੀਗੇ। ਉਹਨਾਂ ਦੇ ਸ਼ਹਿ ਦੇ ਉੱਪਰ ਹੀ ਹੈ ਜਿਹੜੇ ਚਾਰ ਇੰਸਪੈਕਟਰ ਇੰਨੇ ਫੁਦਕ ਰਹੇ ਸੀਗੇ ਤੇ ਗੁੰਡੇ ਬਣੇ ਹੋਏ ਸੀਗੇ, ਕਿਉਂਕਿ ਜਦੋਂ ਮੈਂ ਉਹਨਾਂ ਨੂੰ ਰਿਕੁਐਸਟ ਕਰਨ ਗਈ ਕਿ ਏਦਾਂ ਹੋ ਗਿਆ ਤੇ ਇਹਨਾਂ ਦੇ ਮਤਲਬ ਐਫ ਆਈ ਆਰ ਕੀਤੀ ਜਾਏ, ਤੇ ਉਹਨਾਂ ਨੇ ਮੈਨੂੰ ਕਿਹਾ ਕਿ ਇਸ ਦਾ ਆਪਸ਼ਨ ਤੇ ਤੁਹਾਡੇ ਕੋਲ ਖਾਲੀ ਕੰਪਰੋਮਾਈਜ਼ ਹੀ ਹੈ, ਅਸੀਂ ਇਹਨਾਂ ਨੂੰ ਕੱਲ ਅਵਾਰਡ ਤੇ ਇਹਨਾਂ ਨੂੰ ਕੱਲ ਪ੍ਰਮੋਸ਼ਨਾਂ ਕੀਤੀਆਂ ਤੇ ਅਸੀਂ ਇਹਨਾਂ ਨੂੰ ਉਹ ਅਰੈਸਟ ਨਹੀਂ ਕਰ ਸਕਦੇ, ਸੋ ਤੁਹਾਡੇ ਕੋਲ ਆਪਸ਼ਨ ਖਾਲੀ is to compromise. ਔਰ ਉਹਨਾਂ ਨੇ ਮੈਨੂੰ ਇੰਨਾ ਹੈਰਸ ਕੀਤਾ ਕਿ ਪਹਿਲੇ ਦਿਨ ਹੀ ਉਹਨਾਂ ਨੇ ਸੋਚਿਆ ਮੈਂ ਇਸ ਲੇਡੀ ਨੂੰ ਕੱਲੀ ਨੂੰ ਇੰਨਾ ਹੈਰਸ ਕਰ ਦੂੰਗਾ ਕਿ ਅੱਗੇ ਲੜਾਈ ਲੜਨ ਲਈ ਤਿਆਰ ਹੀ ਨਹੀਂ ਹੋਣਗੇ, but they did not realise ਕਿ ਮੈਂ ਇੱਕ ਫੌਜੀ ਦੀ ਵਾਈਫ ਹਾਂ ਔਰ ਮੈਂ ਇਹੋ ਜਿਹੇ ਪਿਓ ਦੀ ਧੀ ਹਾਂ ਜਿਹੜੇ ਪਿੱਛੇ ਮੁੜ ਕੇ ਕਦੇ ਨਹੀਂ ਦੇਖਿਆ, ਜਦੋਂ ਸੱਚ ਦੇ ਰਾਹ ਤੇ ਚੱਲਿਆ।
ਤਾਂ ਸੁਣ ਲਿਆ ਪੰਜਾਬ ਵਾਲਿਓ, ਕਹਿੰਦੇ ਡੀਆਈਜੀ ਡੀਆਈਜੀ ਬਣ ਗਏ ਸੀਗੇ ਨਾਨਕ ਸਿੰਘ ਐਸਐਸਪੀ। ਉਹ ਕਹਿੰਦੇ ਨੇ ਕਿ ਮੈਂ ਐਕਸ਼ਨ ਤਾਂ ਨਹੀਂ ਕਰ ਸਕਦਾ, ਕੰਪਰੋਮਾਈਜ਼ ਕਰ ਲਓ, ਯਾਨੀ ਸਾਡੇ ਨਾਲ ਸਮਝੌਤਾ ਕਰ ਲਓ। ਪਰ ਕਰਨਲ ਬਾਠ ਦੀ ਪਤਨੀ ਦੇ ਨਾਲ ਉਸ ਵਕਤ ਪੂਰਾ ਪੰਜਾਬ ਹੀ ਨਹੀਂ ਬਲਕਿ ਪੂਰੇ ਦੇਸ਼ ਭਰ ਦੇ ਵਿੱਚੋਂ ਬਹੁਤ ਵੱਡੇ ਪੱਧਰ ਦੇ ਉੱਤੇ ਫੌਜੀਆਂ ਦੀ ਔਰ ਸਾਡੀ ਆਮ ਜਨਤਾ ਦੀ ਆਵਾਜ਼ ਇੱਕ ਹੋ ਗਈ ਸੀ। ਪਰ ਉਹਨਾਂ ਨੂੰ ਹੁਣ ਇਨਸਾਫ ਕਿਵੇਂ ਮਿਲਦਾ? ਸੀਬੀਆਈ ਤੇ ਭਰੋਸਾ ਲੈ ਕੇ ਚੱਲੇ ਸੀ ਤੇ ਸੀਬੀਆਈ ਜਿਹੜੀ ਮਾਨਯੋਗ ਜਿਹੜੀ ਕਿ ਸੀਬੀਆਈ ਏਜੰਸੀ ਹੈ, ਉਹਨਾਂ ਨੇ ਇਹਨਾਂ ਨੂੰ ਇੱਕ ਅੰਜਾਮ ਤੱਕ ਪਹੁੰਚਾਉਣ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਇੱਕ ਕੋਸ਼ਿਸ਼ ਕੀਤੀ ਹੈ, ਇੱਕ ਉਪਰਾਲਾ ਕੀਤਾ ਕਹਿ ਸਕਦੇ ਹਾਂ। ਤਾਂ ਹੁਣ ਐਸਐਸਪੀ ਨਾਨਕ ਸਿੰਘ ਡਿਸਮਿਸ ਵੀ ਹੋ ਸਕਦੇ ਨੇ, ਕਿਉਂਕਿ ਜਿਹੜੇ ਆਰੋਪੀ ਨੇ ਉਹਨਾਂ ਨੇ ਕਤਲ ਵੀ ਕੀਤਾ, ਜਿਹੜਾ ਕਿ ਫੇਕ ਐਨਕਾਊਂਟਰ ਦੱਸਿਆ ਜਾ ਰਿਹਾ ਜਸਪ੍ਰੀਤ ਸਿੰਘ ਦਾ ਕਰਨਲ ਨੂੰ ਕੁੱਟਣ ਤੋਂ ਪਹਿਲਾਂ। ਤਾਂ ਹੁਣ ਦੂਜੇ ਪਾਸੇ ਆ ਜਾਓ ਵੀ ਜਿਹੜਾ Bikram Singh Majithia, ਉਹਨਾਂ ਦੇ ਵਕੀਲ ਦਾ ਇੱਕ ਬਿਆਨ ਆ ਗਿਆ ਕਿ ਅਠਾਰਾਂ ਅਗਸਤ ਨੂੰ ਹਾਈ ਕੋਰਟ ਦੇ ਅੰਦਰ ਬਹੁਤ ਵੱਡਾ ਫੈਸਲਾ, ਯਾਨੀ ਜਿਹੜੇ ਬਿਕਰਮ ਸਿੰਘ ਮਜੀਠੀਆ ਨੇ ਉਹਨਾਂ ਦੀ ਜ਼ਮਾਨਤ ਹੋ ਸਕਦੀ ਹੈ। ਇਹਦੇ ਵਿੱਚ ਦੋ ਰਾਇਆਂ ਤਾਂ ਨਹੀਂ ਹੈਗੀਆਂ, ਪਰ ਇੱਕ ਪਾਸੇ ਪੰਜਾਬ ਦੀ ਸਰਕਾਰ ਹੈ, ਪੰਜਾਬ ਦੀ ਵਿਜੀਲੈਂਸ ਬਿਊਰੋ ਹੈ, ਪੰਜਾਬ ਦੇ ਲੋਕ ਨੇ ਜਿਹੜੇ ਕਹਿੰਦੇ ਜੀ ਬਿਕਰਮ ਮਜੀਠੀਆ ਨੂੰ ਬਾਹਰ ਨਹੀਂ ਆਉਣ ਦੇਣਾ। ਪਰ ਜਿਹੜਾ ਉਹਨਾਂ ਦਾ ਵਕੀਲ ਹੈ ਉਹ ਦਾਅਵਾ ਕੀ ਕਰ ਰਿਹਾ, ਸੁਣ ਲਓ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਬਿਕਰਮ ਮਜੀਠੀਆ ਨੂੰ ਬਹੁਤ ਵੱਡੀ ਮੁਸ਼ਕਲ ਦੇ ਵਿੱਚ ਸਿੱਟ ਸਕਦੀ ਹੈ। ਸੁਣੋ।
ਉਹ Bikram Majithia ਸਾਹਿਬ ਦੀ ਜਿਹੜੀ ਬੇਲ ਐਪਲੀਕੇਸ਼ਨ ਹੈ, ਉਹਦੇ ਚ ਅੱਜ ਦੋਨੋਂ ਧਿਰਾਂ ਦੀ, ਸਰਕਾਰ ਦੀ ਵੀ ਔਰ ਡਿਫੈਂਸ ਦੀ ਵੀ, ਦੋਨਾਂ ਦੀ ਜਿਹੜੀ ਬਹਿਸ ਹੈ ਉਹ ਕਨਕਲੂਡ ਹੋ ਗਈ ਹੈ। ਹੁਣ ਜੱਜ ਸਾਹਿਬ ਨੇ ਇਹ ਅਠਾਰਾਂ ਤਰੀਕ ਮੰਡੇ ਵਾਸਤੇ ਗੱਲ ਕਹੀ ਹੈ ਕਿ ਜੇ ਹਲੇ ਵੀ ਕਿਸੇ ਨੇ ਕੁਝ ਹੋਰ ਕਹਿਣਾ ਤਾਂ ਮੰਡੇ ਸਵੇਰੇ ਦਸ ਵਜੇ ਆ ਕੇ ਕਹਿ ਸਕਦਾ, ਨਹੀਂ ਮੰਡੇ ਨੂੰ ਇਸ ਕੇਸ ਦੇ ਵਿੱਚ ਅਠਾਰਾਂ ਤਰੀਕ ਨੂੰ ਇਹਦੇ 'ਚ ਜਿਹੜਾ ਫਾਈਨਲ ਆਰਡਰ ਹੈ ਬੇਲ ਐਪਲੀਕੇਸ਼ਨ ਤੇ ਉਹ ਆਏਗਾ। ਨਾਲ ਹੀ ਇਹਦੇ ਜੱਜ ਕਿਉਂਕਿ ਉਹਨਾਂ ਦਾ ਜੁਡੀਸ਼ੀਅਲ ਜਿਹੜਾ ਰਿਮਾਂਡ ਹੈ ਉਹ ਵੀ ਜਿੱਥੇ Bikram Majithia ਸਾਹਿਬ ਨੂੰ ਵੀਡੀਓ ਕਾਨਫਰੈਂਸਿੰਗ ਰਾਹੀਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ।
ਯਾਨੀ ਵੀਡੀਓ ਲੰਬੀ ਆ, ਪਰ ਜਿਹੜੇ ਇਹਨਾਂ ਦੇ ਵਕੀਲ ਨੇ ਉਹ ਅਠਾਰਾਂ ਅਗਸਤ ਤੇ ਆਪਣੀ ਉਮੀਦ ਹੈ ਜਿਹੜੀ ਉਹ ਜਤਾਈ ਬੈਠੇ ਨੇ ਕਿ ਭਾਈ Bikram Majithia ਜੇਲ੍ਹ ਦੇ ਵਿੱਚੋਂ ਰਿਹਾ ਹੋ ਜਾਣਗੇ, ਕਿ ਰਿਹਾਈ ਪੱਕੀ ਹੈ। ਪਰ ਹੁਣ ਸਵਾਲ ਇੱਕ ਹੋਰ ਬਹੁਤ ਵੱਡਾ ਜਿਹੜਾ Bikram Majithia ਦੇ ਸਾਹਮਣੇ ਖੜਾ, ਪੰਜਾਬ ਭਰ ਦੇ ਸਾਰੇ ਲੋਕ, ਕੋਈ ਇੱਕਾ ਦੁੱਕਾ ਲੋਕਾਂ ਨੂੰ ਛੱਡ ਕੇ ਪੰਜਾਬ ਭਰ ਦੇ ਸਾਰੇ ਲੋਕ, ਪੰਜਾਬ ਭਰ ਦੀਆਂ ਸਾਰੀਆਂ ਮਾਵਾਂ, ਭੈਣਾਂ, ਬਜ਼ੁਰਗ, ਬੱਚੇ ਔਰ ਦੂਜੇ ਪਾਸੇ ਪੰਜਾਬ ਦਾ ਪ੍ਰਸ਼ਾਸਨ, ਬਹੁਤ ਵੱਡੀ ਗੱਲ ਕਹਿ ਰਿਹਾ ਮੈਂ, ਪੰਜਾਬ ਦਾ ਪੂਰਾ ਪ੍ਰਸ਼ਾਸਨ ਇਹਨਾਂ ਬਿਕਰਮ ਸਿੰਘ ਮਜੀਠੀਆ ਤੇ ਇਹਨਾਂ ਬਾਦਲਾਂ ਤੋਂ ਅੱਕ ਚੁੱਕਿਆ। ਇਹ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਇਹ ਬਿਕਰਮ ਸਿੰਘ ਮਜੀਠੀਆ, ਬਾਦਲ ਪਰਿਵਾਰ, ਪੂਰਾ ਪੰਜਾਬ ਤੇ ਸਾਰਾ ਪ੍ਰਸ਼ਾਸਨ ਅੱਛੀ ਤਰ੍ਹਾਂ ਜਾਣਦਾ। ਤਾਂ ਹੁਣ ਦੂਜੇ ਪਾਸੇ ਵਿਜੀਲੈਂਸ ਬਿਊਰੋ ਖੜੀ ਹੈ, ਜਿਹੜੀ ਕਿ ਉਹਨੂੰ ਹਰ ਹੀਲੇ ਉਸ ਅੰਜਾਮ ਤੱਕ ਪਹੁੰਚਾਉਣਾ ਚਾਹੁੰਦੀ ਹੈ ਜਿੱਥੋਂ ਤੱਕ ਉਹ ਪਹੁੰਚਣ ਦੇ ਦੋਸ਼ੀ ਨੇ। ਔਰ ਪੰਜਾਬ ਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਇੱਕ ਗੱਲ ਕਹੀ ਸੀ, ਜਿਹੜੀ ਤੇ ਉਹ ਜੇਕਰ ਖਰੇ ਨਹੀਂ ਉਤਰਦੇ ਤਾਂ ਪੰਜਾਬ ਦੀ ਸਰਕਾਰ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਸਤਾਈ ਦੇ ਵਿੱਚ ਧੱਕਾ ਲੱਗਣਾ। ਇਹ ਗੱਲ ਵੀ ਤੈਅ ਹੈ ਕਿ ਜੇਕਰ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ ਕਹੇ ਲੋਕਾਂ ਦੇ ਵਾਅਦਿਆਂ ਤੇ ਨਾ ਖਰੇ ਉਤਰੇ ਤੇ ਭਾਈ ਫਿਰ ਸਰਕਾਰ ਦਾ ਪਲਟਾ ਵੱਜਣਾ ਵੀ ਤੈਅ ਆ। ਇਹ ਲੋਕਾਂ ਦੀ ਥਿਉਰੀ ਹੈ, ਪੰਜਾਬ ਦੇ ਲੋਕਾਂ ਦੀ। ਬਹੁਤ ਸਾਰੇ ਬੁੱਧੀਜੀਵੀ ਲੋਕ ਨੇ, ਕਹਿੰਦੇ ਜੀ ਭਗਵੰਤ ਮਾਨ ਨੇ ਇਹ ਗੱਲ ਤਾਂ ਕਹਿ ਦਿੱਤੀ ਹੈ ਕਿ ਬਿਕਰਮ ਮਜੀਠੀਆ ਨੂੰ ਮੈਂ ਬਾਹਰ ਨਹੀਂ ਨਿਕਲਣ ਦਿੰਦਾ। ਜੇਕਰ Bikram Majithia ਕਿਸੇ ਵੀ ਪ੍ਰਕਾਰ ਅਦਾਲਤ ਦੇ ਵਿੱਚੋਂ ਬਰੀ ਹੋ ਜਾਂਦਾ ਜਾਂ ਉਹਨੂੰ ਰਿਹਾਈ ਮਿਲ ਜਾਂਦੀ ਹੈ, ਪੰਜਾਬ ਦੇ ਲੋਕਾਂ ਦਾ ਭਰੋਸਾ ਸਾਡੀ ਸਰਕਾਰ, ਪੰਜਾਬ ਦੇ ਪ੍ਰਸ਼ਾਸਨ ਇਹ ਸਾਰੀਆਂ ਗੱਲਾਂ ਬਾਤਾਂ ਤੋਂ ਉੱਠ ਜਾਣਾ। ਹਾਂ ਠੀਕ ਆ ਵੀ ਲੀਗਲ ਤੌਰ ਤੇ ਜੇਕਰ ਦੋਸ਼ੀ ਨਹੀਂ ਹੈ ਤਾਂ ਉਹ ਛੁੱਟ ਵੀ ਸਕਦਾ ਫਿਲਹਾਲ, ਪਰ ਪੂਰਾ ਪੰਜਾਬ, ਸਾਰੇ ਲੋਕ ਕਹਿ ਰਹੇ ਨੇ, ਅਦਾਲਤਾਂ, ਪ੍ਰਸ਼ਾਸਨ, ਸਰਕਾਰਾਂ ਕਹਿ ਰਹੀਆਂ ਨੇ ਕਿ Bikram Majithia ਹਰ ਹੀਲੇ ਦੋਸ਼ੀ ਹੈ, ਪੰਜਾਬ ਦੇ ਵਿੱਚ ਬਹੁਤ ਵੱਡੀ ਉਹਨੇ ਤਸਕਰੀ ਕੀਤੀ ਹੈ। ਭੋਲੇ ਤੋਂ ਬਹੁਤ ਵੱਡੀ ਝਲਕ ਪੈਂਦੀ ਹੈ। ਭੋਲੇ ਨੇ ਆਪਦੇ ਮੂੰਹ ਦੇ ਨਾਲ ਕਿਹਾ ਸੀ, ਕਹਿੰਦਾ ਭਾਈ Bikram Majithia ਮੇਰੇ ਨਾਲ ਹੀ ਤਸਕਰੀ ਕਰਦਾ ਸੀ। ਤਾਂ ਦੇਖਦੇ ਹਾਂ ਕਿ ਭਾਈ ਇਹਦੀ ਰਿਹਾਈ ਅਠਾਰਾਂ ਅਗਸਤ ਨੂੰ ਹੁੰਦੀ ਹੈ ਜਾਂ ਨਹੀਂ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Bikram Singh Majithia ਜਿਹੜੇ ਕਿ ਜੇਲ੍ਹ ਦੇ ਵਿੱਚ ਬੰਦ ਹੈਗੇ ਨੇ ਔਰ ਉਹਨਾਂ ਦੇ ਵਕੀਲਾਂ ਵੱਲੋਂ ਮੁਸਲਸਲ ਦੋ ਪਟੀਸ਼ਨਾਂ ਦਾਇਰ ਕੀਤੀਆਂ ਜਾ ਰਹੀਆਂ ਸੀ, ਇੱਕ ਉਹਨਾਂ ਦੀ ਜ਼ਮਾਨਤ ਦੀ ਔਰ ਦੂਸਰੀ ਉਹਨਾਂ ਨੂੰ ਔਰੇਂਜ ਕੈਟਾਗਰੀ ਦੇ ਵਿੱਚ ਰੱਖਣ ਦੀ।
ਉਹਨਾਂ ਦੀ ਜ਼ਮਾਨਤ ਦੇ ਹਵਾਲੇ ਨਾਲ ਜਿਹੜੀ ਸਰਕਾਰੀ ਵਕੀਲਾਂ ਤੇ ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਦੇ ਦਰਮਿਆਨ ਤਗੜੀ ਬਹਿਸ ਹੋਈ ਹੈ, ਉਸ ਤੋਂ ਬਾਅਦ ਉਹਨਾਂ ਦੇ ਵਕੀਲਾਂ ਨੇ ਇਹ ਦਾਅਵਾ ਕੀਤਾ ਹੈ ਕਿ ਅਠਾਰਾਂ ਅਗਸਤ ਨੂੰ ਉਹਨਾਂ ਦੀ ਜ਼ਮਾਨਤ ਹੋ ਜਾਏਗੀ, ਕਿਉਂਕਿ ਦੋ ਜੱਜਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਦੇ ਦਿੱਤਾ ਹੈਗਾ ਵੈ। ਪਰ ਆਵਾਮ ਜਿਹੜੀ ਹੈ ਉਹ ਇਸ ਚੀਜ਼ ਦਾ ਅਗਰ ਫੈਸਲਾ ਆਉਂਦਾ ਹੈਗਾ ਵੈ ਜਾਂ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਜ਼ਮਾਨਤ ਮਿਲ ਜਾਂਦੀ ਹੈਗੀ ਹੈ ਉਹਨਾਂ ਨੂੰ, ਤੇ ਆਵਾਮ ਜਿਹੜੀ ਹੈ ਉਹ ਇਸ ਫੈਸਲੇ ਤੋਂ ਨਾ ਖੁਸ਼ ਨਜ਼ਰ ਆਉਂਦੀ ਹੈਗੀ ਹੈ, ਕਿਉਂਕਿ ਆਵਾਮ ਦੀ ਵੱਡੀ ਮੰਗ ਜਿਹੜੀ ਹੈ ਸੀਐਮ ਭਗਵੰਤ ਮਾਨ ਅੱਗੇ ਉਹ ਇਹੀ ਹੈ ਕਿ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਅਗਰ ਇਹ ਜ਼ਮਾਨਤ ਹੋ ਜਾਂਦੀ ਹੈਗੀ ਹੈ ਤੇ ਦੋ ਹਜ਼ਾਰ ਸਤਾਈ ਦੀ ਚੋਣਾਂ ਦੇ ਵਿੱਚ ਸੀਐਮ ਭਗਵੰਤ ਮਾਨ ਦੀ ਜਿਹੜੀ ਪਾਰਟੀ ਹੈਗੀ ਹੈ ਉਹ ਖਤਰੇ ਦੇ ਵਿੱਚ ਪੈ ਸਕਦੀ ਹੈਗੀ ਹੈ। ਉਹਨਾਂ ਨੂੰ ਜਿਹੜੀ ਹੈ ਜਿੱਤ ਹਾਸਲ ਕਰਨਾ ਫਿਰ ਮੁਸ਼ਕਲ ਨਜ਼ਰ ਆਏਗੀ, ਕਿਉਂਕਿ ਆਵਾਮ ਅੱਗੇ ਹੀ ਬਹੁਤ ਜ਼ਿਆਦਾ ਖਿਲਾਫ ਸੀ ਸਰਕਾਰ ਦੇ, ਪਰ ਇਸ ਐਕਸ਼ਨ ਤੋਂ ਬਾਅਦ ਆਵਾਮ ਜਿਹੜੀ ਹੈ ਉਹ ਪੰਜਾਬ ਸਰਕਾਰ ਤੋਂ ਖੁਸ਼ ਸੀਗੀ ਔਰ ਵੱਡੀ ਮੰਗ ਰੱਖਣ ਦੀ ਸੀ ਕਿ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਇਹ ਤੇ ਹੁਣ ਆਉਣ ਵਾਲਾ ਵਕਤ ਦੱਸੇਗਾ ਕਿ ਸਰਕਾਰੀ ਵਕੀਲ ਜਿੱਤਦੇ ਆ ਆਪਣੇ ਸਬੂਤਾਂ ਦੇ ਆਧਾਰ ਤੇ ਜਾਂ ਫਿਰ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਜਿਹੜੇ ਆ ਉਹ ਬਾਜ਼ੀ ਲੈ ਜਾਂਦੇ ਹੈਗੇ ਆ। ਦੂਜੇ ਪਾਸੇ ਕਰਨਲ ਬਾਠ ਦੇ ਮਾਮਲੇ ਜਿਹੜੇ ਚਾਰ ਐਸਐਚਓ ਨਾਮਜ਼ਦ ਸੀਗੇ, ਸੀਬੀਆਈ ਨੇ ਮੁਕੰਮਲ ਜਾਂਚ ਪੜਤਾਲ ਤੋਂ ਬਾਅਦ ਉਹਨਾਂ ਨੂੰ ਕੈਫਰੇ ਕਿਰਦਾਰ ਤੱਕ ਪਹੁੰਚਾਇਆ ਹੈਗਾ ਵੈ, ਕਿਉਂਕਿ ਉਹਨਾਂ ਦੀ ਪਤਨੀ ਦੇ ਮੂੰਹੋਂ ਤੁਸੀਂ ਸੁਣ ਲਿਆ ਕਿ ਜਦੋਂ ਇਹ ਮਾਮਲਾ ਹੋਇਆ ਉਹ ਐਸਐਸਪੀ ਨਾਨਕ ਦੇ ਕੋਲ ਗਏ, ਪਰ ਐਸਐਸਪੀ ਨਾਨਕ ਨੇ ਇਹ ਗੱਲ ਕਹਿ ਕੇ ਉਹਨਾਂ ਨੂੰ ਖਾਮੋਸ਼ ਕਰਾਉਣ ਦੀ ਕੋਸ਼ਿਸ਼ ਕੀਤੀ ਕਿ ਹੁਣ ਕੁਛ ਨਹੀਂ ਹੋ ਸਕਦਾ, ਤੁਸੀਂ ਸੁਲ੍ਹਾ ਕਰ ਲਵੋ, ਸਿਰਫ ਤੁਹਾਡੇ ਕੋਲ ਇਹੀ ਆਪਸ਼ਨ ਹੈ। ਲੇਕਿਨ ਉਹ ਉਸ ਬਾਪ ਦੀ ਬੇਟੀ ਸੀ ਜਿਹੜਾ ਹੱਕ ਤੇ ਸੱਚ ਦਾ ਸਾਥ ਦੇਣ ਵਾਲਾ ਸੀ, ਇਸ ਲਈ ਉਹਨਾਂ ਨੇ ਕਿਹਾ ਕਿ ਅਸੀਂ ਹੁਣ ਇਸ ਮਾਮਲੇ ਨੂੰ ਸੀਬੀਆਈ ਕੋਲੋਂ ਦੀ ਜਾਂਚ ਪੜਤਾਲ ਕਰਾਵਾਂਗੇ, ਕਿਉਂਕਿ ਸਾਡਾ ਜਿਹੜਾ ਵਾ ਪੰਜਾਬ ਪ੍ਰਸ਼ਾਸਨ ਦੇ ਉੱਤੇ ਬਿਲਕੁਲ ਯਕੀਨ ਨਹੀਂ ਹੈਗਾ, ਕਿਉਂਕਿ ਇਹਨਾਂ ਨੇ ਸਾਡੇ ਨਾਲ ਧੱਕੇਸ਼ਾਹੀ ਕਰਨੇ ਦੀ ਕੋਸ਼ਿਸ਼ ਕੀਤੀ ਹੈਗੀ ਹੈ ਔਰ ਉਹ ਵੀ ਜਿਹੜੇ ਮੁਜਰਮ ਹੈਗੇ ਆ ਹੁਣ ਕੈਫਰੇ ਕਿਰਦਾਰ ਤੱਕ ਪਹੁੰਚ ਗਏ ਆ ਔਰ ਐਸਐਸਪੀ ਨਾਨਕ ਵੀ ਜਿਹੜੇ ਆ ਸਸਪੈਂਡ ਹੋ ਸਕਦੇ ਹੈਗੇ ਆ। ਬਾਕੀ ਕਰੋ ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।